ਸ਼੍ਰੀ ਸੰਜੀਵ ਅਰੋੜਾ ਜੀ ਜਿੰਦਾਬਾਦ। ਐਮਐਲਏ ਸੰਜੀਵ ਅਰੋੜਾ ਜੀ ਜਿੰਦਾਬਾਦ। ਆਮ ਆਦਮੀ ਪਾਰਟੀ ਜਿੰਦਾਬਾਦ। ਇਨਕਲਾਬ ਜਿੰਦਾਬਾਦ। ਇਨਕਲਾਬ ਜਿੰਦਾਬਾਦ। ਆਮ ਆਦਮੀ ਪਾਰਟੀ ਜਿੰਦਾਬਾਦ। ਸ਼੍ਰੀ ਅਰਵਿੰਦ ਕੇਜਰੀਵਾਲ ਜਿੰਦਾਬਾਦ। ਸਰਦਾਰ ਭਗਵੰਤ ਸਿੰਘ ਮਾਨ ਐਮਐਲਏ ਸ਼੍ਰੀ ਸੰਜੀਵ ਅਰੋੜਾ ਜੀ ਆਮ ਆਦਮੀ ਪਾਰਟੀ ਜਿੰਦਾਬਾਦ। ਇਨਕਲਾਬ ਜਿੰਦਾਬਾਦ। ਇਨਕਲਾਬ ਜਿੰਦਾਬਾਦ। ਆਮ ਆਦਮੀ ਪਾਰਟੀ ਜਿੰਦਾਬਾਦ। ਆਮ ਆਦਮੀ ਪਾਰਟੀ ਜਿੰਦਾਬਾਦ। ਬੋਲੇ ਸੋ ਨਿਹਾਲ।
ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ।
ਬਿਲਕੁਲ ਜੀ, ਆਮ ਆਦਮੀ ਪਾਰਟੀ ਨੇ ਪੰਜਾਬ ਦੇ ਵਿੱਚ ਜਿਹੜੀ ਇਹ ਬਾਈ ਇਲੈਕਸ਼ਨ ਸੀ, ਇਹ ਜਿੱਤ ਕੇ ਬਿਲਕੁਲ ਸਾਬਤ ਕਰ ਦਿੱਤਾ ਹੈ ਕਿ ਅੱਜ ਵੀ ਲੋਕਾਂ ਦਾ ਵਿਸ਼ਵਾਸ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਨਾਲ ਹੈ ਦੂਜੀ ਗੱਲ ਇਹ ਵੀ ਇਹਦੇ ਨਾਲ ਤੈਅ ਹੋ ਗਿਆ ਕਿ ਜਿਹੜਾ ਗੁਜਰਾਤ ਦੇ ਵਿੱਚ ਅੱਜ ਜਿੱਤ ਹੋਈ ਹੈ ਔਰ ਬਹੁਤ ਵੱਡੇ ਮਾਰਜਨ ਦੇ ਨਾਲ, ਉੱਥੇ ਜਿਹੜੀ ਅਠਾਰਾਂ ਹਜ਼ਾਰ ਦੇ ਕਰੀਬ ਜਿਹੜਾ ਮਾਰਜਨ ਦੇ ਨਾਲ ਜਿੱਤ ਹੋਈ ਹੈ, ਉਹਦੇ ਨਾਲ ਇਹ ਵੀ ਸਾਬਤ ਹੋਇਆ ਹੈ ਕਿ ਜਿਹੜੀ ਨੈਸ਼ਨਲ ਪਾਰਟੀ ਆਮ ਆਦਮੀ ਪਾਰਟੀ ਬਣੀ ਹੈ ਉਸ ਗੱਲ ਤੇ ਮੋਹਰ ਲੱਗ ਗਈ ਹੈ ਕਿ ਵਾਕਈ ਹੀ ਇੱਕ ਨੈਸ਼ਨਲ ਪਾਰਟੀ ਵਾਂਗੂ ਪਾਰਟੀ ਜਿਹੜੀ ਹੈ ਉਹ ਕੰਮ ਕਰ ਰਹੀ ਹੈ।
ਜੀ। ਜੀ,
ਕਈ ਵਾਰੀ ਹੁੰਦਾ ਕਿ ਡੰਗ ਟਪਾਊ ਜਾਂ ਇਸ ਤਰ੍ਹਾਂ ਕਿ ਫਾਰਮੈਲਿਟੀ ਵਾਲੀ ਗੱਲ ਹੁੰਦੀ ਹੈ ਕਿ ਨੈਸ਼ਨਲ ਪਾਰਟੀਆਂ ਬਣ ਜਾਂਦੀਆਂ, ਪਰ ਉਹਨਾਂ ਦੀ ਵਰਕਿੰਗ ਉਸ ਸਟਾਈਲ ਦੀ ਨਹੀਂ ਹੁੰਦੀ। ਤੇ ਗੁਜਰਾਤ ਦੇ ਵਿੱਚ, ਕਿਉਂਕਿ ਗੁਜਰਾਤ ਜਿੱਥੇ ਮੋਦੀ ਦਾ ਗੜ੍ਹ ਸੀ ਔਰ ਉੱਥੇ ਜਿੱਤ ਦਰਜ ਕਰਨੀ, ਦੂਜੀ ਗੱਲ ਇਹ ਵੀ ਸਾਬਤ ਕਰਦੀ ਹੈ ਕਿ ਇਹਦਾ ਮਤਲਬ ਕਾਂਗਰਸ ਨਾਲੋਂ ਤਾਂ ਗੁਜਰਾਤ ਵਿੱਚ ਆਮ ਆਦਮੀ ਪਾਰਟੀ ਅੱਗੇ ਲੰਘ ਚੁੱਕੀ ਹੈ, ਨਹੀਂ ਤਾਂ ਫਿਰ ਦੂਜੀ ਆਪਸ਼ਨ ਦੇ ਤੌਰ ਤੇ ਉੱਥੇ ਕਾਂਗਰਸ ਨੂੰ ਚੁਣਦੇ।
ਸਾਹਿਬ, ਇੱਕ ਪਾਸੇ ਹੋਰ ਵੀ ਸੀ ਜਿੱਥੇ ਲੁਧਿਆਣਾ 'ਚ ਲਗਾਤਾਰ ਤੁਸੀਂ ਉੱਥੇ ਪ੍ਰਚਾਰ ਦੇ ਵਿੱਚ ਰਹੇ, ਕਿਤੇ ਨਾ ਕਿਤੇ ਕਾਂਗਰਸ ਦੀ ਗੱਲ ਸੀ।
ਇੱਕ ਤਾਂ ਪਹਿਲਾਂ ਹੀ ਅਸੀਂ ਗੱਲਾਂ ਕਰਦੇ ਸੀ ਕਿ ਕਾਂਗਰਸ ਪੂਰੀ ਤਰ੍ਹਾਂ ਖੱਖੜੀ ਕਰੇਲੇ ਹੋਈ ਪਈ ਹੈ। ਅ- ਅਸਲ 'ਚ ਕੱਲੀ ਕਾਂਗਰਸ ਕੀ, ਵਿਰੋਧੀ ਧਿਰ ਪੂਰੀ ਹੈ ਜਿਹੜੀ ਕਿਤੇ ਵੀ ਇਕਜੁੱਟ ਨਜ਼ਰ ਨਹੀਂ ਆ ਰਹੀ। ਅਕਾਲੀ ਦਲ ਦੀ ਵੀ ਇਹੀ ਪੋਜੀਸ਼ਨ ਹੈ ਕਿ ਦੋ ਤਿੰਨ ਅਕਾਲੀ ਦਲ ਦਾ ਬਣੇ ਹੋਏ ਨੇ ਔਰ ਉਹ ਅ- ਇਸ ਮੇਰੇ ਖਿਆਲ 'ਚ ਉਹਨਾਂ ਨੂੰ ਚਿੰਤਨ ਕਰਨਾ ਚਾਹੀਦਾ ਹੈ ਕਿ ਅ, ਭਾਵੇਂ ਉਹ ਇਕੱਠੇ ਹੋਣ, ਭਾਵੇਂ ਕੋਈ ਹੋਰ ਉਪਰਾਲਾ ਕਰਨ, ਤਾਂ ਕਿ ਉਹ ਆਪਣਾ ਮਾੜਾ ਮੋਟਾ ਜਿਹੜਾ ਆਪਦੀ ਹੋਂਦ ਬਚਾ ਸਕਣ, ਕਿਉਂਕਿ ਲੋਕ ਜਿਹੜੇ ਨੇ ਪੂਰੀ ਤਰ੍ਹਾਂ ਜਿਹੜੇ ਆਮ ਆਦਮੀ ਪਾਰਟੀ ਦੀ ਸਰਕਾਰ ਨੇ, ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਨੇ, ਅਰਵਿੰਦ ਕੇਜਰੀਵਾਲ ਜੀ ਦੀ ਸੋਚ ਨੇ ਜਿਹੜਾ ਇੱਥੇ ਕੰਮ ਕੀਤਾ ਹੈ। ਜਿਵੇਂ ਅਸੀਂ ਸੁਣਿਆ ਕਿਹਾ ਸੀ ਇਲੈਕਸ਼ਨਾਂ ਦੇ ਦੌਰਾਨ ਕਿ ਰਜਬਾਹੇ ਪੱਕੇ ਕਰਾਂਗੇ, ਆ ਪਿੱਛੇ ਮੇਰੇ ਘਰ ਦੇ ਤੁਸੀਂ ਵੇਖ ਸਕਦੇ ਹੋ ਕਿ ਉੱਥੇ ਤੁਸੀਂ ਕਵਰੇਜ ਵੀ ਕਰ ਲੈਣਾ ਕਿ ਰਜਬਾਹਾ ਇੱਥੇ ਪਿਛਲੇ ਪਾਸੇ ਜਿਹੜਾ ਹੁਣ ਤਾਜ਼ਾ ਹੁਣੇ ਪੱਕਾ ਜਿਹੜਾ ਹੋਇਆ ਹੈ। ਔਰ ਇਸੇ ਤਰ੍ਹਾਂ ਛੇ ਸੌ ਯੂਨਿਟ ਮਾਫੀ ਦੀ ਗੱਲ ਹੋਈ ਸੀ, ਉਦੋਂ ਕਹਿੰਦੇ ਸੀ ਨਹੀਂ ਨਹੀਂ ਕੇਜਰੀਵਾਲ ਮੁੱਕਰ ਜਾਏਗਾ, ਯੂ ਟਰਨ ਲੈ ਜਾਏਗਾ। ਇਹ ਇੱਕ ਜਣਾ ਕਹਿ ਰਿਹਾ ਕਿ ਤਿੰਨ ਸੌ ਯੂਨਿਟ ਮਾਫ, ਦੂਜਾ ਕਹਿ ਰਿਹਾ ਕਿ ਛੇ ਛੇ ਸੌ ਯੂਨਿਟ ਮਾਫ, ਪਰ ਤੁਹਾਡੇ ਸਾਹਮਣੇ ਛੇ ਸੌ ਯੂਨਿਟ ਮਾਫ ਜਿਹੜੀ ਹੈ ਉਹ ਹੋਈ।
ਜ਼ੀਰੋ ਬਿੱਲ ਜਿਹੜੇ ਨੇ ਆ ਰਹੇ ਨੇ।
ਜੀ।
ਇਸ ਤਰ੍ਹਾਂ ਹੀ ਬਾਕੀ ਸਾਰੇ ਕੰਮ ਹੋਏ ਨੇ। ਭਾਵੇਂ
ਕਿਤੇ ਨਾ ਕਿਤੇ ਸੰਸਦ ਚੀਜ਼ ਹੋਰ ਵੀ ਹੈ ਵੀ ਬੀਜੇਪੀ
ਹੋਈਆਂ ਸੀ, ਉੱਥੇ ਬੀਜੇਪੀ ਨੂੰ ਉੱਥੇ ਬਹੁਤ ਵੱਡੀ ਜਿਹੜੀ ਲੀਡ ਮਿਲੀ ਸੀ ਇਸ ਹਲਕੇ ਦੇ ਵਿੱਚ।
ਜੀ ਜੀ।
ਔਰ ਲੁਧਿਆਣਾ ਵੈਸਟ ਵਿੱਚ ਦੂਜੇ ਨੰਬਰ ਤੇ ਉੱਥੇ ਕਾਂਗਰਸ ਆਈ ਸੀ ਤੇ ਆਮ ਆਦਮੀ ਪਾਰਟੀ ਨੂੰ ਤਾਂ ਉੱਥੇ ਵੋਟ ਹੀ ਮੇਰੇ ਖਿਆਲ ਚ ਮਹਿਜ ਬਾਈ ਹਜ਼ਾਰ ਸ਼ਾਇਦ ਵੋਟ ਪਈ ਸੀ, ਸ਼ਾਇਦ ਇਸ ਤੋਂ ਵੀ ਘੱਟ ਹੀ ਪਈ ਹੋਵੇ। ਤੇ ਇਹ ਸਾਰਾ ਪਰਿਵਰਤਨ ਆਇਆ ਤੇ ਮਹੀਨੇ ਡੇਢ ਦੇ ਵਿੱਚ ਲੋਕਾਂ ਨੇ ਫਿਰ, ਕਿਉਂਕਿ ਵਿਧਾਨ ਸਭਾ ਚੋਣਾਂ ਨੇ, ਪਹਿਲਾਂ ਅਸੀਂ ਇਹ ਗੱਲ ਕਰਦੇ ਸੀ ਕਿ ਉਹ ਵੋਟਾਂ ਪਈਆਂ ਸੀ ਲੋਕ ਸਭਾ ਚੋਣਾਂ ਨੂੰ ਮੱਦੇਨਜ਼ਰ ਰੱਖ ਕੇ, ਕਿਉਂਕਿ ਉਦੋਂ ਇੱਕ ਇਹ ਸੀ ਧਾਰਨਾ ਬਣੀ ਹੋਈ ਸੀ ਕਿ ਪ੍ਰਧਾਨ ਮੰਤਰੀ ਕੌਣ ਬਣਾਉਣਾ ਹੈ, ਤੇ ਪ੍ਰਧਾਨ ਮੰਤਰੀ ਦੀ ਦੌੜ ਦੇ ਵਿੱਚ ਆਮ ਆਦਮੀ ਪਾਰਟੀ ਕੁਦਰਤੀ ਇਹ ਵੀ ਹੈ ਨਹੀਂ ਸੀ, ਤੇ ਇਸ ਕਰਕੇ ਵੋਟਾਂ ਲੋਕਾਂ ਨੇ ਜਿਹੜੀਆਂ ਉਸ ਹਿਸਾਬ ਨਾਲ ਪਾਈਆਂ ਸੀ। ਪਰ ਜਦੋਂ ਵਿਧਾਨ ਸਭਾ ਦੇ ਵਿੱਚ ਦੀ ਵੋਟ ਪੈਂਦੀ ਹੈ ਤਾਂ ਲੋਕ ਆਪਦਾ ਜਿਹੜਾ ਨਜ਼ਰੀਆ ਜਿਹੜਾ ਉਹ ਚੇਂਜ ਕਰ ਲੈਂਦੇ ਨੇ, ਤੇ ਹੁਣ ਇਹ ਗੱਲ ਇੱਥੇ ਸਾਬਤ ਵੀ ਹੋ ਗਈ ਹੈ। ਦੇਣਾ ਜੀ ਔਰ ਆਮ ਆਦਮੀ ਪਾਰਟੀ ਦੇ ਵਲੰਟੀਅਰ ਨੂੰ ਵਧਾਈਆਂ ਦੇਣਾ। ਅੱਜ ਪੂਰੇ ਪੰਜਾਬ ਦੇ ਵਿੱਚ ਜਿਹੜਾ ਖੁਸ਼ੀ ਦਾ ਮਾਹੌਲ ਹੈ ਔਰ ਜਗ੍ਹਾ ਜਗ੍ਹਾ ਆਮ ਆਦਮੀ ਪਾਰਟੀ ਦੇ ਕਾਰਕੁਨ ਜਿਵੇਂ ਹੀ ਜਿਹੜਾ ਜਿੱਤ ਜਿਹੜੀ ਇਹ ਮਿਲੀ ਹੈ ਤੇ ਜਿੱਤ ਮਿਲਦੇ ਸਾਰੀ ਜਿਹੜੀ ਆਪੋ ਆਪਣੇ ਜਗ੍ਹਾ ਤੇ ਜਿਹੜੇ ਇਕੱਤਰ ਹੋਏ ਨੇ ਤੇ ਸਾਰਿਆਂ ਨੇ ਪਹੁੰਚ ਕੇ ਜਿਹੜੀ ਖੁਸ਼ੀ ਦਾ ਜਿਹੜਾ ਇਜ਼ਹਾਰ।
ਜਿਹੜੀ ਉਹਦੀ ਤਿਆਰੀ ਜਿਹੜੀ ਹੈ ਮੁਕੰਮਲ ਜਿਹੜੀਆਂ ਨੇ, ਇੱਕ ਵਾਰੀ ਫਿਰ ਵਰਕਰ ਵਲੰਟੀਅਰ ਜਿਹੜੇ ਨੇ।
ਸਰ, ਤੁਹਾਡਾ ਬਹੁਤ thank you.